ਗੁਰੂ ਪਿਆਰਿਓ, ਇਹ ਇਤਿਹਾਸ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਜਨਮ ਵਿੱਚ ਤਪ ਕਰਨ ਬਾਰੇ। ਇਸ ਸਬੰਧ ਵਿੱਚ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਦੇ ਬਚਿੱਤਰ ਨਾਟਕ ਦੇ 6ਵੇਂ ਅਧਿਆਇ ਵਿੱਚ ਆਪਣੇ ਪੂਰਬਲੇ ਜਨਮ ਦੇ ਬਾਰੇ ਇਸ ਤਰ੍ਹਾਂ ਵਰਣਨ ਕੀਤਾ ਹੈ। ਚੌਪਈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧਿ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਉਪਰੋਕਤ ਸ਼ਬਦ ਦੇ ਅਨੁਸਾਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜੋ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ, ਉਹਨਾਂ ਨੇ ਉੱਪਰ ਲਿਖੀ ਤਪੋਭੂਮੀ ਦੀ ਖੋਜ ਕਰਵਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਸਾਥੀਆਂ ਨੂੰ ਕਦੇ ਕਸ਼ਮੀਰ ਦੀਆਂ ਪਹਾੜੀਆਂ ਵਿੱਚ ਇਸ ਤਪੋਭੂਮੀ ਨੂੰ ਖੋਜਣ ਵਾਸਤੇ ਭੇਜਿਆ, ਪਰ ਉਹਨਾਂ ਘਾਟੀਆਂ ਵਿੱਚ ਵੀ ਸਪਤ ਸ੍ਰਿੰਗ ਪਰਬਤ ਨਹੀਂ ਲੱਭਿਆ। ਉਸ ਤੋਂ ਬਾਅਦ ਉਹਨਾਂ ਨੇ ਨੇਪਾਲ ਦੇਸ਼ ਦੇ ਪਹਾੜੀ ਇਲਾਕਿਆਂ ਵਿੱਚ ਖੋਜ ਕਰਨ ਲਈ ਮਿਹਨਤ ਕੀਤੀ, ਪਰ ਸਫਲਤਾ ਨਾ ਮਿਲੀ। ਅੰਤ ਵਿੱਚ ਉਹਨਾਂ ਨੂੰ ਸਫਲਤਾ ਮਿਲ ਹੀ ਗਈ। ਇਹ ਇਤਿਹਾਸਕ ਸਫਲਤਾ ਕਿਸ ਤਰ੍ਹਾਂ ਪ੍ਰਾਪਤ ਹੋਈ, ਆਜੋ ਦੱਸੀਏ। ਸੰਨ 1932 ਵਿੱਚ ਪੰਜਾਬ ਤੋਂ ਸੰਤ ਤਾਰਾ ਸਿੰਘ ਨਰੋਤਮ ਜੀ ਬਦਰੀਨਾਥ ਦੀ ਯਾਤਰਾ ਤੇ ਆਏ ਤਾਂ ਵਾਪਸੀ ਤੇ ਪਾਂਡੋਕੇਸ਼ਵਰ ਲੋਕਾਂ ਨੂੰ ਪਹਾੜ ਤੇ ਜਾਂਦੇ ਵੇਖ ਕੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਲੋਕਪਾਲ ਦੀ ਯਾਤਰਾ ਤੇ ਜਾ ਰਹੇ ਹਨ। ਸੰਤ ਨਰੋਤਮ ਜੀ ਵੀ ਉਹਨਾਂ ਨਾਲ ਯਾਤਰਾ ਜਾਣ ਲਈ ਸ਼ਾਮਲ ਹੋ ਗਏ ਅਤੇ ਰਾਤ ਪਿੰਡ ਭੰਡਾਰ ਜਾ ਕੇ ਰਹੇ ਅਤੇ ਅਗਲੇ ਦਿਨ ਯਾਤਰਾ ਲਈ ਲੋਕਪਾਲ ਗਏ। ਉੱਥੇ ਜਾ ਕੇ ਦੇਖਿਆ ਕਿ ਉਹ ਸਥਾਨ ਬਚਿੱਤਰ ਨਾਟਕ ਦੇ ਵਿਸ਼ੇ ਨਾਲ ਮਿਲਦਾ ਜੁਲਦਾ ਹੈ। ਉਸ ਅਸਥਾਨ ਦੀ ਪੂਰੀ ਜਾਣਕਾਰੀ ਸੂਚਿਤ ਕੀਤੀ ਅਤੇ ਅਨੁਭਵ ਕੀਤਾ ਕਿ ਇਹ ਬਚਿੱਤਰ ਨਾਟਕ ਦੇ ਅਨੁਸਾਰ ਹੀ ਹੈ। ਬਾਬਾ ਮੋਦਨ ਸਿੰਘ ਜੀ ਦੇ ਕਹਿਣ ਦੇ ਮੁਤਾਬਕ ਸੰਤ ਸੋਹਣ ਸਿੰਘ ਸੰਨ 1936 ਦੇ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਸੰਤ ਸੋਹਣ ਸਿੰਘ ਟਹਿਰੀ ਗੜਵਾਲ ਗੁਰਦੁਆਰੇ ਤੋਂ ਚੱਲ ਕੇ ਪਿੰਡ ਭੰਡਾਰ ਪਹੁੰਚੇ। ਇੱਥੇ ਉਹਨਾਂ ਦਾ ਮੇਲ ਸ਼੍ਰੀ ਰਤਨ ਸਿੰਘ ਨੰਬਰਦਾਰ ਨਾਲ ਹੋਇਆ। ਸਤਿ ਸ਼੍ਰੀ ਅਕਾਲ ਬੁਲਾ ਕੇ ਇੱਕ ਦੂਸਰੇ ਨਾਲ ਮੇਲ ਮੁਲਾਕਾਤ ਹੋਈ। ਇੱਕ ਦੋ ਦਿਨ ਭੰਡਾਰ ਪਿੰਡ ਵਿੱਚ ਆਰਾਮ ਕੀਤਾ। ਸੰਤ ਜੀ ਸ਼੍ਰੀ ਰਤਨ ਸਿੰਘ ਨਾਲ ਇਸ ਇਤਿਹਾਸਕ ਯਾਤਰਾ ਤੇ ਤੁਰ ਪਏ। ਉੱਥੇ ਪਹੁੰਚਣ ਤੇ ਉਸ ਅਸਥਾਨ ਦੇ ਦਰਸ਼ਨ ਹੋਏ। ਸੰਤ ਜੀ ਨੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ। ਸਰੋਵਰ ਵਿੱਚ ਕਈ ਫੁੱਟ ਮੋਟੀ ਬਰਫ਼ ਪਈ ਹੋਈ ਸੀ ਅਤੇ ਸ਼ਾਮ ਨੂੰ ਵਾਪਸ ਪੁਲਨਾ ਪਿੰਡ ਆ ਗਏ। ਅਤੇ ਸੰਗਤ ਜੀ, ਇਹ ਉਹੀ ਪਵਿੱਤਰ ਦਰਖਤ ਆ ਜਿੱਥੇ ਬਾਬਾ ਮੋਦਨ ਸਿੰਘ ਜੀ ਨੇ ਰਿਹਾਇਸ਼ ਕੀਤੀ ਸੀ, ਜਿਨ੍ਹਾਂ ਨੇ ਦੁਸ਼ਟ ਦਮਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਅਸਥਾਨ ਬਾਰੇ ਖੋਜ ਕੀਤੀ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ। ਬੋਲੋ ਜੀ ਵਾਹਿਗੁਰੂ।